ਕੌਰ। ਅੱਜ ਅਸੀਂ ਇੱਥੇ ਧਰਨਾ ਲਾ ਰਹੇ ਹਾਂ ਕਿਉਂਕਿ ਇੱਕ ਅਣਹੋਣੀ ਘਟਨਾ ਵਾਪਰੀ ਹੈ, ਜਿਹੜੀ ਕਿ ਸਾਰੇ india ਕੀ, ਸਾਰੇ ਵਰਲਡ ਨੂੰ ਪਤਾ ਹੈ ਕਿ ਸਾਡੇ ਇੱਕ ਬਹੁਤ ਮਿਹਨਤੀ ਡਾਕਟਰ ਜੋ ਕਿ ਕੋਲਕਾਤਾ ਵਿੱਚ ਸੀ, ਉਹਨਾਂ ਦਾ ਰੇਪ ਤੇ ਮਰਡਰ ਕੀਤਾ ਗਿਆ। ਗੱਲ ਸਿਰਫ ਉੱਥੇ ਤੱਕ ਨਹੀਂ ਮੁੱਕਦੀ, ਗੱਲ ਇਹ ਹੈ ਕਿ ਹਰ ਲੈਵਲ ਤੇ ਹੀ ਬੁਰਾ ਹਾਲ ਹੈ। ਅਸੀਂ ਡਾਕਟਰ ਰਾਤ ਨੂੰ ਨਾਈਟ ਡਿਊਟੀਆਂ ਕਰਦੇ ਹਾਂ ਤੇ ਸਾਨੂੰ ਪਤਾ ਹੈ ਕਿ ਇੱਕ ਨਾਈਟ ਡਿਊਟੀ ਲਈ ਜਾਣਾ ਸਾਡੇ ਲਈ ਇੱਕ ਖੌਫ ਹੈ।
ਧਰਨਾ ਲੱਗ ਰਿਹਾ, ਕਿਸ ਕਾਰਨ, ਕੀ ਕਾਰਨ ਹੈ?
ਇਹ ਪੂਰੇ ਦੇਸ਼ ਦੇ ਵਿੱਚ ਜਿਹੜੀ ਡਾਕਟਰਾਂ ਨੇ ਅੱਜ ਹੜਤਾਲ ਕੀਤੀ ਹੈ, ਕਿਉਂਕਿ ਕਲਕੱਤਾ ਵਿੱਚ ਜਿਹੜਾ ਡਾਕਟਰ ਨਾਲ ਬੜਾ ਭਿਆਨਕ ਹਾਦਸਾ ਵਾਪਰਿਆ, ਬਲਾਤਕਾਰ ਦੀ ਘਟਨਾ ਹੋਈ ਆ, ਉਹ ਬਹੁਤ ਨਿੰਦਣਯੋਗ ਆ ਤੇ ਉਸ ਨੂੰ ਲੈ ਕੇ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੇ ਡਾਕਟਰ ਨੇ ਉਹ ਹੜਤਾਲ ਤੇ ਬੈਠੇ ਨੇ। ਤੇ ਨਾਲ ਹੀ ਕੁਝ ਹਸਪਤਾਲ ਦੀਆਂ ਜਿਹੜੀਆਂ ਡਾਕਟਰਾਂ ਦੀਆਂ, ਸਟਾਫ ਦੀਆਂ ਥੋੜ੍ਹੀਆਂ ਮੰਗਾਂ ਨੇ, ਪ੍ਰੋਬਲਮਾਂ ਨੇ, ਉਹਨਾਂ ਦੇ ਸੰਬੰਧੀ ਜਿਹੜਾ ਗੱਲਬਾਤ ਹੋਈ ਆ ਉਹ ਹੱਲ ਕੀਤੀਆਂ ਜਾਣਗੀਆਂ, ਕਿਉਂਕਿ ਸਾਡੇ ਆਪਣੇ ਹਸਪਤਾਲ ਨੇ ਇਹ ਤੇ ਸਾਰੇ ਲੋਕਾਂ ਦਾ ਫਰਜ਼ ਬਣਦਾ ਕਿ ਡਾਕਟਰਾਂ ਦੀ ਹੈਲਪ ਕਰਨਾ, ਤੇ ਜਦੋਂ ਕਿ ਇੱਕ ਮਰੀਜ਼ ਦੀ ਉਹ ਜਾਨ ਬਚਾਉਂਦੇ ਨੇ, ਜ਼ਿੰਦਗੀ ਬਚਾਉਂਦੇ ਨੇ, ਤਾਂ ਸਾਡਾ ਵੀ ਹੈ ਕੰਮ ਆ ਤੇ ਇਹਨਾਂ ਦੀ ਪੂਰੀ ਹੈਲਪ ਕਰੀ। ਤੇ ਮੈਂ ਜੋ ਇਹਨਾਂ ਦੀਆਂ ਮੰਗਾਂ ਨੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੱਕ ਪਹੁੰਚਾਵਾਂਗੇ, ਜੋ ਜੋ ਸਮੱਸਿਆਵਾਂ ਨੇ ਉਹ ਸਾਰੀਆਂ ਹੱਲ ਕਰਾਂਗੇ।
ਡਾਕਟਰ ਸਾਹਿਬ ਜੀ, ਧਰਨਾ ਲੱਗਣ ਦਾ ਕਾਰਨ ਕੀ ਹੈ?
ਉਹਨਾਂ ਇੱਕ ਤਾਂ ਕੈਲਕਟਾ ਜੋ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਾੜਾ ਇੰਸੀਡੈਂਟ ਹੋਇਆ। ਇੱਕ ਫੀਮੇਲ ਡਾਕਟਰ ਹੈ ਜਿਹੜੀ, ਉਹਦੇ ਨਾਲ ਜਿਹੜਾ ਦੁਰਵਿਵਹਾਰ ਹੋਇਆ, ਉਹਦਾ ਮਰਡਰ ਹੋਇਆ ਬਰੀਕਲੀ ਨਾਲ, ਉਹਦੇ ਉਹਦੀ ਸਪੋਰਟ ਵੀ ਸੀ ਕਿ ਉਹਨੂੰ ਇਨਸਾਫ ਤਾਂ ਮਿਲ ਸਕੇ। ਅਸੀਂ ਉਹਦੀ ਸਪੋਰਟ ਕਰਦੇ ਹਾਂ। ਅਸੀਂ ਆਪਣੀ ਮੰਗ ਕਰਦੇ ਹਾਂ ਕਿ ਸਾਡੀ ਵੀ ਫੀਮੇਲ ਜਿਹੜੀ ਸਟਾਫ ਹੈ, ਐਮਰਜੈਂਸੀ ਡਿਊਟੀ ਕਰਦੇ ਆ, ਕੋਈ ਸਿਕਿਉਰਿਟੀ ਨਹੀਂ ਹੁੰਦੀ, ਉਹਦੇ ਰਿਗਾਰਡਿੰਗ ਵੀ ਉਹਨਾਂ ਨੂੰ ਵੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਉਹਦੇ ਕਰਕੇ ਸਾਡੀ ਇਹ ਕੁਛ ਮੰਗ ਹੈ, ਉਹਦੇ ਕਰਕੇ ਅਸੀਂ
ਮੈਂ ਡਾਕਟਰ ਕਿਰਨਜੋਤ ਕੌਰ। ਅੱਜ ਅਸੀਂ ਇੱਥੇ ਧਰਨਾ ਲਾ ਰਹੇ ਹਾਂ ਕਿਉਂਕਿ ਇੱਕ ਅਣਹੋਣੀ ਘਟਨਾ ਵਾਪਰੀ ਹੈ, ਜਿਹੜੀ ਕਿ ਸਾਰੇ india ਕੀ, ਸਾਰੇ ਵਰਲਡ ਨੂੰ ਪਤਾ ਹੈ ਕਿ ਸਾਡੇ ਇੱਕ ਬਹੁਤ ਹੀ ਮਿਹਨਤ ਮਿਹਨਤੀ ਡਾਕਟਰ ਜੋ ਕਿ ਕੋਲਕਾਤਾ ਵਿੱਚ ਸੀ, ਉਹਨਾਂ ਦਾ ਰੇਪ ਤੇ ਮਰਡਰ ਕੀਤਾ ਗਿਆ। ਗੱਲ ਸਿਰਫ ਉੱਥੇ ਤੱਕ ਨਹੀਂ ਮੁੱਕਦੀ, ਗੱਲ ਇਹ ਹੈ ਕਿ ਹਰ ਲੈਵਲ ਤੇ ਹੀ ਬੁਰਾ ਹਾਲ ਹੈ। ਅਸੀਂ ਡਾਕਟਰ ਰਾਤ ਨੂੰ ਨਾਈਟ ਡਿਊਟੀਆਂ ਕਰਦੇ ਹਾਂ ਤੇ ਸਾਨੂੰ ਪਤਾ ਹੈ ਕਿ ਇੱਕ ਨਾਈਟ ਡਿਊਟੀ ਲਈ ਜਾਣਾ ਸਾਡੇ ਲਈ ਇੱਕ ਖੌਫ ਹੈ। ਅਸੀਂ ਕਰਦੇ ਹਾਂ, ਨਾਲ ਸਾਡੇ ਇੱਕ ਸਟਾਫ ਨਰਸ ਹੁੰਦੀ ਹੈ। ਰਾਤ ਨੂੰ ਕੋਈ ਵੀ ਲੜ ਕੇ ਆਉਂਦਾ ਹੈ, ਕੋਈ ਵੀ ਕੁਝ ਵੀ, ਕੋਈ ਵੀ ਡਰੱਗ ਐਡਿਕਟ ਆਉਂਦਾ ਹੈ, ਉਹ ਸਿੱਧਾ ਆ ਕੇ ਸਾਡੇ ਮੱਥੇ ਵੱਜਦਾ। ਉੱਥੇ ਹੋਰ ਸਾਡੀ ਸਿਕਿਉਰਿਟੀ ਲਈ ਕੋਈ ਨਹੀਂ। ਕੋਈ ਵੀ ਇੱਥੇ ਪੁਲਿਸ ਅਫੀਸ਼ੀਅਲ ਹੈ, ਉਹਨੂੰ ਦਿਨ ਦਿਹਾੜੇ ਵੀ ਚਾਰ ਸਿਕਿਉਰਿਟੀ ਗਾਰਡ ਜਾਂ ਪੰਜ ਸਿਕਿਉਰਿਟੀ ਗਾਰਡ ਦਿੱਤੇ ਗਏ ਨੇ, ਪਰ ਰਾਤ ਦੇ ਦੋ ਵਜੇ ਵੀ ਅਸੀਂ ਗਿਣ ਕੇ ਦੋ ਜਾਂ ਤਿੰਨ ਬੰਦੇ ਦਸ ਦਸ ਵੀਹ ਵੀਹ ਲੜਾਈ ਵਾਲੇ ਕੇਸਾਂ ਨਾਲ ਸਹਿ ਮੱਥਾ ਮਾਰਦੇ, ਪਰ ਸਾਨੂੰ ਸਿਕਿਉਰਿਟੀ ਕੋਈ ਨਹੀਂ ਦਿੱਤੀ ਜਾਂਦੀ। ਪਲੱਸ ਨਾਭੇ ਦਾ ਹਸਪਤਾਲ ਦਾ ਤਾਂ ਇਹ ਹਾਲ ਹੈ ਕਿ ਇਹ ਸ਼ਾਮ ਦੇ ਸ਼ਾਮ ਨੂੰ ਈਵਨਿੰਗ ਸਪੌਟ ਬਣਿਆ ਹੋਇਆ, ਜਿੰਨੇ ਨਸ਼ਈ ਨੇ, ਜਿੰਨੇ ਗੂੰਸ ਹੈ ਇੱਥੇ, ਉਹ ਸਾਰੇ ਇੱਥੇ ਸੈਰਾਂ ਕਰਦੇ ਨੇ। ਜੇਕਰ ਤੁਸੀਂ ਕੁਝ ਕਹਿੰਦੇ ਹੋ ਤਾਂ ਅੱਗੋਂ ਤੁਹਾਨੂੰ ਗਾਲੀ ਗਲੋਚ ਤੱਕ ਹੀ ਪਹੁੰਚਣਾ ਪੈਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਪਿਛਲੇ ਦੋ ਤਿੰਨ ਸਾਲਾਂ ਤੋਂ ਮੰਤਰੀ ਸਾਹਿਬ ਨਾਲ ਇੰਨੀਆਂ ਮੀਟਿੰਗਾਂ ਹੋਈਆਂ ਨੇ ਕਿ ਕਿਰਪਾ ਕਰਕੇ ਸਾਨੂੰ ਇੱਕ ਜਾਂ ਦੋ ਸਿਕਿਉਰਿਟੀ ਗਾਰਡ ਜਾਂ ਪੁਲਿਸ ਪਰਸਨਲ ਜਾਂ ਪੁਲਿਸ ਚੌਂਕੀ ਪਲੀਜ਼ ਬਣਾ ਦਿੱਤੀ ਜਾਵੇ, ਨਹੀਂ ਅਸੀਂ ਇਸ ਹਾਲਾਤਾਂ 'ਚ ਨੌਕਰੀਆਂ ਨਹੀਂ ਕਰ ਸਕਦੇ। ਹਰ ਥਾਂ ਤੇ ਸਿਕਿਉਰਿਟੀ ਹੈ, ਕਿਤੇ ਰਾਤ ਨੂੰ ਬੰਦਾ ਨਹੀਂ ਜਾਂਦਾ, ਉਹ ਸਾਰੇ ਹਸਪਤਾਲ ਵਿੱਚ ਹੀ ਆਉਂਦੇ ਨੇ। ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦੀ ਧੀ ਮਰੀ ਹੈ, ਪੰਜਾਬ 'ਚ ਵੀ ਮਰੂਗੀ, ਉਸ ਤੋਂ ਪਹਿਲਾਂ ਪਹਿਲਾਂ ਪੁਲਿਸ ਪਰਸਨਲ ਜਾਂ ਪੁਲਿਸ ਚੌਂਕੀ ਹਸਪਤਾਲ ਵਿੱਚ ਬਣਾਈ ਜਾਵੇ।